ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦਾ ਬਲੌਗ ਬਣਾ ਰਹੇ ਆਪਾਂ ਮੋਟਰਾਂ ਦੇ। ਮੋਟਰਾਂ ਜਦੋਂ ਖਰਾਬ ਹੋ ਜਾਣ ਤੇ ਸਾਰੀਆਂ ਕਈ ਵਾਰੀ ਇਕੱਠੀਆਂ ਹੋ ਜਾਂਦੀਆਂ ਤੇ ਬਹੁਤ ਔਖਾ ਕਰਦੀਆਂ ਤੇ ਪੱਤਾ ਆਪਣਾ ਖੜਾ ਰਹਿ ਜਾਂਦਾ ਮੋਟਰ ਦਾ।
ਛੋਟੇ ਤੋਂ ਨਿਕਲ ਜਾਂਦੀ ਸੀ।
ਸਪਲਾਈ ਵਾਲੀ ਮੋਟਰ ਜਿਹੜੀ ਬਿਜਲੀ ਵਾਲੀ, ਬਹੁਤ ਬਹੁਤ ਔਖਾ ਕਰਦਾ ਜਦੋਂ ਬਹੁਤ ਸੂਤੇ ਲਾਉਂਦਾ ਫਿਰ। ਤੇ ਆਹ ਸਾਈਡ ਵਾਲੀ ਪਲੇਟ ਖੋਲ੍ਹ ਕੇ ਤੇ ਪੱਤਾ ਥੱਲੇ ਸਿੱਟਿਆ ਸੀਗਾ।
ਕੋਈ ਨਹੀਂ।
ਉਦੋਂ ਪਾਣੀ ਪਾ ਪਾ ਕੇ ਸਾਰੀ ਪਾਈਪ ਭਰ ਕੇ ਸੂਤੇ ਲਵਾਏ, ਫਿਰ ਜਾ ਕੇ ਪੱਤਾ ਪਾਣੀ ਚੱਕਿਆ ਇਹਨੇ।
ਖੜਾ ਸੀਗਾ।
ਪੱਤਾ ਖੜਾ ਰਹਿ ਜਾਂਦਾ ਇਹਦਾ ਤੇ ਬਹੁਤ ਔਖਾ ਕਰਦੀ ਹੈ। ਤੇ ਕੋਈ ਘਰੋਂ ਲਿਆ ਕੇ ਪਾਣੀ ਪਾਉਂਦੇ ਸੀਗੇ ਤੇ ਕਿਉਂਕਿ ਰੱਖੇ ਖਰਗੋਸ਼, ਨਾਲ ਨਾਲ ਮਾੜਾ ਮੋਟਾ ਐਂਟਰਟੇਨਮੈਂਟ ਵੀ ਚੱਲਦਾ ਰਿਹਾ। ਖਰਗੋਸ਼ਾਂ ਦੀ ਵੀਡੀਓ ਬਣਾਈ ਕੇ ਬਹੁਤ ਸੋਹਣੇ ਲੱਗਦੇ ਸੀਗੇ ਫਿਰਦੇ। ਦੋ ਤਿੰਨ ਖਰਗੋਸ਼ ਆ ਰੱਖੇ ਗੱਗੂ ਨੇ ਤੇ ਪਾਣੀ ਪਾ ਰਹੇ ਸੀਗੇ ਇਹਨਾਂ ਨੇ ਘਰੋਂ ਲਿਜਾ ਕੇ ਮੋਟਰ ਦੇ ਵਿੱਚ, ਤੇ ਵੀਡੀਓ ਬਣਾ ਲਈ ਸੀ ਆਪਾਂ ਖਰਗੋਸ਼ਾਂ ਦੀ। ਰੱਖੇ ਹੋਏ ਆ ਘਰੇ ਆਪਣੇ ਗੱਗੂ ਨੇ। ਅੱਗੇ ਦਿਖਾਉਂਦੇ ਤੁਹਾਨੂੰ ਆਪਾਂ। ਖਰਗੋਸ਼ਾਂ ਤੋਂ ਬਾਅਦ ਪਾਣੀ ਪਾਇਆ ਤੇ ਫਿਰ ਇਹਦੇ ਉੱਤੇ ਦੀ ਵਾਲ ਉੱਤੋਂ ਦੀ ਪਾਉਣਾ ਪੈਂਦਾ ਪਾਣੀ। ਉੱਪਰ ਵਾਲ ਲੱਗਿਆ, ਫਿਰ ਸੂਤੇ ਲਵਾਏ। ਸੂਤੇ ਲਵਾਉਣ ਉੱਪਰ ਖੜਾ ਹੋ ਜਾਂਦਾ ਵਾਲ ਜਦੋਂ ਸੂਤਾ ਵੱਜਦਾ, ਉੱਪਰ ਨੂੰ ਚੱਕਿਆ ਜਾਂਦਾ ਤੇ ਇੱਥੇ ਨੱਪ ਕੇ ਪਤਾ ਲੱਗ ਜਾਂਦਾ ਵੀ ਪਾਣੀ ਚੱਕ ਲਿਆ। ਜਦ ਪਾਣੀ ਆਉਣ ਲੱਗ ਜਾਂਦਾ ਆ, ਉੱਪਰ ਖੜਾ ਹੋ ਜਾਂਦਾ ਜਦੋਂ ਸੂਤਾ ਲੱਗਦਾ, ਹਵਾ ਆਉਂਦੀ ਹੈ ਤੇ ਔਖਾ ਬਹੁਤ ਚੁਕਾਇਆ ਪਾਣੀ ਤੇ ਚੱਕ ਲਿਆ ਸੀਗਾ ਵੈਸੇ। ਤੇ ਦੋ ਤਿੰਨ ਵਾਰੀ ਹੋ ਚੁੱਕਿਆ। ਮੋਟਰ ਦਾ ਵੀ ਆਪਣਾ ਪੱਤਾ ਖੜਾ ਰਹਿ ਜਾਂਦਾ ਕਿਉਂਕਿ ਪਾਈਪ ਲੰਮੀ ਹੈ ਪਿੱਛੋਂ ਤੇ ਸੂਤਾ ਬਹੁਤ ਵੱਡਾ ਵੱਜਦਾ ਪਿੱਛੇ ਨੂੰ ਵਾਪਸ ਹਵਾ ਦਾ ਜਦੋਂ ਬੰਦ ਹੁੰਦੀ ਹੈ। ਤੇ ਇੱਧਰ ਟਿੱਬੀ ਵਾਲੇ ਮੋਟਰ ਵਾਲੇ ਪਾਸੇ ਆ ਜਾਓ। ਪਿਛਲੇ ਮਹੀਨੇ ਆਪਣੇ ਅਗਸਤ ਵਿੱਚ ਮੀਂਹ ਪਿਆ ਸੀਗਾ ਤੇ ਉਦੋਂ ਆਪਣੇ ਟਿੱਬੀ ਵਾਲੀ ਸੋਲਰ ਮੋਟਰ ਜਿਹੜੀ ਨਵੀਂ ਲਾਈ ਆ, ਉਹ ਵੀ ਡੁੱਬ ਗਈ ਸੀ ਪਾਣੀ ਦੇ ਵਿੱਚ, ਤੁਹਾਨੂੰ ਦਿਖਾਉਂਦੇ ਆ। ਤੇ ਇੱਧਰਲੀ ਵੀ ਆਪਣੀ ਨਵੀਂ ਮੋਟਰ ਮੱਲਣ ਵਾਲੀ ਵੀ ਡੁੱਬ ਗਈ ਸੀ ਪਾਣੀ ਦੇ ਵਿੱਚ। ਸਾਰੀਆਂ ਮੋਟਰਾਂ ਇਕੱਠੀਆਂ ਖਰਾਬ ਹੁੰਦੀਆਂ ਜਦੋਂ ਮੁਸੀਬਤ ਪਵੇ ਤਾਂ ਕਈ ਵਾਰੀ ਇਕੱਠੀ ਪੈ ਜਾਂਦੀ ਆ ਜਾਂ ਪੈਂਦੀ ਨਹੀਂ। ਫਿਰ ਇਹ ਵੀ ਦਿਖਾਉਂਦੇ ਆ। ਤੇ ਬਾਈ ਵੀ ਐਸੇ ਆਏ ਸੁਖਜਿੰਦਰ ਨਾਲ ਜੋਤ ਚਾਚਾ ਪਿੰਡ ਵਾਲੇ ਖੇਤੋਂ ਆਏ ਸੀਗੇ ਤੇ ਦੇਖਣ ਜਾ ਰਹੇ ਆ ਮੋਟਰ ਦਵਾਂ ਇਹਨਾਂ ਦਿਖਾਉਂਦੇ ਤੁਹਾਨੂੰ। ਡੁੱਬੀ ਵੀ ਸਾਰੀ ਥੱਲੇ ਡੁੱਬੀ ਪਈ ਹੈ ਤੇ ਉੱਪਰ ਤੀਕਰ ਪਾਣੀ ਆਇਆ ਪਿਆ 4-5 ਫੁੱਟ ਤੇ। ਤੇ ਵਿੱਚ ਫਿਰਦੇ ਆ ਡੱਡੂ ਹੋਰੀ। ਤੇ ਮੈਂ ਨਾ ਪੈਪ ਸੁੰਡ ਪੈਪ ਕਿੰਨੀ ਪਊਗੀ ਤਾਂ ਚੱਕ ਕੇ ਰੱਖਾਂਗੇ ਉੱਪਰ, ਸੋਲਰ ਮੋਟਰ ਬਾਹਰ ਕੱਢਾਂਗੇ, ਸੁਕਾ ਨਹੀਂ ਪਊਗੀ। ਸੋਟੀ ਨਾਲ ਚਾਚਾ ਮਿਣੀ ਜਾਂਦਾ ਸੀ ਪੈਪ ਕਿੰਨੀ ਚਾਹੀਦੀ ਆਪਾਂ ਨੂੰ, ਹੋਰ ਬਾਹਰ ਕੱਢ ਕੇ ਰੱਖਾਂਗੇ। ਤੇ ਅੰਦਰ ਬਿਲਕੁਲ ਵਿੱਚ ਪਾਣੀ ਦੇ ਡੁੱਬੀ ਪਈ ਹੈ। ਇਹ ਪਾਣੀ ਉੱਪਰ ਆ ਗਿਆ ਮੀਂਹਾਂ ਦੇ ਕਾਰਨ, ਮੀਂਹ ਪੈਣ ਦੇ ਕਾਰਨ, ਮੀਂਹਾਂ ਦੇ ਕਾਰਨ ਉੱਪਰ ਆ ਗਿਆ ਸੀਗਾ ਪਾਣੀ, ਡੁੱਬ ਗਈ। ਤੇ ਹੁਣ ਇਹ ਸਾਫ਼ ਵੀ ਕਰਾਉਣੀ ਪਊਗੀ ਸਾਰਾ, ਅਸੀਂ ਵਾਇਰਿੰਗ ਵੁਇਰਿੰਗ ਨਵੇਂ ਪਾਉਣੇ ਪੈਣਗੇ।
ਪਾਣੀ ਪੈ ਜੇ ਤੇ ਇਹਦੇ ਇਹ ਪੰਗਾ ਹੁੰਦਾ ਵੀ ਸਾਰੇ ਵਾਇਰਿੰਗ ਸਾਫ਼ ਕਰਾਉਂਦੇ, ਕੋਈ ਸੀਲਾਂ ਸੂਲਾਂ ਸਾਰਾ ਕੁਛ ਨਵਾਂ ਪਾਉਣਾ ਪੈਂਦਾ ਅਤੇ ਫੇਰ ਜਾ ਕੇ ਚੱਲਦੀ ਹੈ।
ਹੁਣ ਸਾਰੇ ਝੋਨੇ ਦੀ ਕਰਨੀ ਹੈ ਸੁੰਡੀ ਵਾਲੀ।
ਅਤੇ ਆਹ ਲਿਆਂਦੀ ਫਿਰ ਟਰਾਲੀ 'ਚ ਲਿਆਂਦੀ ਸੀਗੀ ਸਾਫ਼ ਕਰਵਾ ਕੇ ਮੰਡੀਓਂ ਆਪਣੇ, ਅਤੇ ਆਹ ਲਾਤੀ ਆਪਾਂ ਇਹਦੇ ਥਾਂ 'ਤੇ ਇਹਦੇ ਵਰਗੀ ਕਾਸੀ ਦੀ ਮੋਟਰ। ਅਤੇ ਆਹ ਪਈ ਇੱਧਰ ਸੁੰਡ ਪਾਈਪ ਦਿਖਾਵਾਂਗੇ ਤੁਹਾਨੂੰ, ਸੁੰਡ ਪਾਈਪ ਪਾਵਾਂਗੇ ਹੁਣ ਆਪਾਂ ਪਾਈਪ ਨਾਲ ਦੀ। ਆ ਸੁੰਡ ਪਾਈਪ ਲਿਆਂਦੀ ਆ ਅਤੇ ਬੈਂਡ ਲੋਹੇ ਦਾ ਲਵਾ ਲਿਆ ਸੀ ਮੂਹਰੇ, ਸੁੰਡ ਪਾਈਪ ਪਾਉਣੀ ਪਊਗੀ। ਉੱਪਰ ਰੱਖ ਕੇ ਮੋਟਰ ਚੱਲੀ ਜਾਂਦੀ ਹੈ ਅਤੇ ਉੱਪਰ ਰੱਖਤੀ ਸੀ ਮੋਟਰ। ਪਾਣੀ ਹਲੇ ਘੱਟ ਗਿਆ ਅੱਗੇ ਨੂੰ, ਜਮਾਂ ਸੁੱਕਿਆ ਨਹੀਂ ਖੂਹ, ਪਾਣੀ ਉੱਪਰ ਆ ਜਾਂਦਾ। ਇੱਥੇ ਜੰਡਲੇ ਖੇਤ ਵੀ ਆਪਣੇ ਨਹਿਰਾਂ ਵੱਡੀਆਂ ਨੇੜੇ ਹੀ ਇੱਥੇ 4-5 ਕਿਲੋਮੀਟਰ 'ਤੇ ਰਾਇਲ ਪੁਲ ਵਾਲੀਆਂ, ਅਤੇ ਪਾਣੀ ਹਲੇ ਖੜ੍ਹਾ ਆਪਣੇ, ਘਟਿਆ ਥੋੜ੍ਹਾ ਹੀ ਆ। ਮਤਲਬ ਕਿ ਆਹ ਸੁੰਡ ਪਾਈਪ ਆਪਾਂ ਇੱਥੇ ਪਾਤੀ ਸੀਗੀ ਵਿੱਚ, ਮੋਟਰ ਬਾਹਰ ਕੱਢ ਕੇ ਸੁਕਾ ਕੇ ਚਲਾਈ ਆ ਦੁਬਾਰਾ ਅਤੇ ਉੱਪਰ ਰੱਖਤੀ ਸੀਗੀ, ਉੱਪਰ ਚੱਲੀ ਜਾਂਦੀ ਹੈ ਮੋਟਰ। ਸੁੰਡ ਪਾਈਪ ਪਾਤੀ ਸੀ, ਜਦੋਂ ਸੁੱਕ ਗਿਆ ਖੂਹ 'ਚ ਪਾਣੀ ਫਿਰ ਬਾਅਦ 'ਚ ਦੁਬਾਰਾ ਦੂਜੀ ਪਾਈਪ ਪਾ ਕੇ ਪਲਾਸਟਿਕ ਵਾਲੀ ਥੱਲੇ ਰੱਖ ਦਾਂਗੇ, ਕਿਉਂਕਿ ਥੱਲੇ ਆ ਵਾਇਆ ਸੂਤਾ ਬਹੁਤ ਵੱਡਾ ਮਾਰਨਾ ਮਰਾਉਣਾ ਪੈਂਦਾ। ਵੈਸੇ ਨਵੀਂ ਮੋਟਰ ਕੋਈ ਇੱਦਾਂ ਇਹਨਾਂ ਨੂੰ ਫਰਕ ਨਹੀਂ ਪੈਂਦਾ, ਨਵੀਂ ਮੋਟਰ ਚੱਕ ਲੈਂਦੀ ਪਾਣੀ। ਪਿੱਛੋਂ ਵਾਇਆ ਬਹੁਤ ਬਣ ਜਾਂਦਾ ਮੋਟਰ ਦੇ ਬੈਕ ਸਾਈਡ ਤੋਂ, ਪਾਣੀ ਖਿੱਚਣਾ ਥੱਲੋਂ ਮੋਟਰ ਨੂੰ ਔਖਾ ਹੋ ਜਾਂਦਾ। ਪਾਣੀ ਪਿੱਛੇ ਪਾਈਪ ਦੇ ਵਿੱਚ ਭਰਿਆ ਰਹਿੰਦੀ ਹੈ ਪਿਛਲੀ ਪਾਈਪ, ਫਿਰ ਤਾਂ ਵਧੀਆ ਰਹਿੰਦੀ ਕਿਉਂਕਿ ਪਾਣੀ ਉੱਤੇ ਹੈ। ਇਹ ਪਲੱਸ ਪੁਆਇੰਟ ਆ ਵੀ ਪਾਣੀ ਦੀ ਪਾਈਪ ਥੱਲੜੀ ਸੁੰਡ ਪਾਈਪ ਭਰੀ ਰਹਿੰਦੀ ਹੈ ਪਾਣੀ ਦੀ, ਸੌਖਾ ਚੱਕ ਲੈਂਦੀ ਪਾਣੀ। ਅਤੇ ਆਪਣੀ ਮੱਲਣ ਵਾਲੀ ਮੋਟਰ ਇਹ ਵੀ ਚਲਾਈ ਸੀ ਦੂਰੀ ਯਾਰ, ਅਤੇ ਇੱਥੇ ਵੀ ਪਹਿਲਾਂ ਆਪਾਂ ਨੂੰ ਸਾਫ਼ ਕਰਕੇ ਉਦੋਂ ਪਾਇਆ ਸੀ, ਇਹ ਵੀਡੀਓ ਨਹੀਂ ਬਣਾਈ ਆਪਾਂ। ਅਤੇ ਇਹ ਵੀ ਪਾਣੀ ਨਾਲ ਭਰ ਗਿਆ ਸੀ ਖੂਹ, ਇਹ ਵੀ ਬਾਹਰ ਕੱਢ ਕੇ ਸਾਫ਼ ਕਰਾਈ ਸੀਗੀ ਮੱਲਣ ਵਾਲੀ ਮੋਟਰ ਵੀ, ਸੋਲ ਮੋਟਰ ਨਵੀਂ, ਅਤੇ ਸੂਤਾ ਲਵਾ ਕੇ ਦੂਰੀ ਚੁਕਾਇਆ ਸੀ ਪਾਣੀ।
ਜ਼ਿਆਦਾ ਧੁੱਪ ਹੋਵੇ ਤਾਂ ਚੱਲ ਪੈਂਦੀ ਹੈ ਵਧੀਆ, ਜੇ ਬੱਦਲਵਾਈ ਹੋਵੇ ਤਾਂ ਤੇ ਛੱਡਣੀ ਪੈਂਦੀ ਬੰਦ ਹੋਵੇ।
ਅਤੇ ਇਹ ਵੀ ਖੂਹ 'ਚ ਭਰ ਗਿਆ ਸੀ ਪੂਰਾ ਪਾਣੀ। ਅਤੇ ਕਦੋਂ ਮੁਸੀਬਤ ਆਵੇ ਜੱਟ 'ਤੇ, ਉਹ ਇਕੱਠੀ ਆਉਂਦੀ ਹੈ।
ਹੁੰਦੀ ਕਈ ਵਾਰੀ।
ਮੀਂਹ ਦੇ ਕਾਰਨ ਹੀ ਹੋ ਗਿਆ ਸੀਗਾ, ਅਤੇ ਵੈਸੇ ਖੂਹ 'ਚ ਪਾਣੀ ਭਰਨ ਕਰਕੇ ਅਤੇ ਮੋਟਰਾਂ 'ਚ ਪਾਣੀ ਪੈ ਗਿਆ, ਸੀਲਾਂ ਦੁਬਾਰਾ ਇਹ ਸਾਫ਼ ਕਰਾਉਣੀਆਂ ਪੈਂਦੀਆਂ ਮੋਟਰਾਂ, ਬੈਰਿੰਗ ਵੀ ਨਵੇਂ ਪਾਉਣੇ ਪੈਂਦੇ ਆ ਅਤੇ 1000-1500 ਰੁਪਈਆ ਲੱਗ ਜਾਂਦਾ ਦੁਬਾਰਾ ਫਿਰ ਨਾ ਜਦੋਂ ਪਾਣੀ 'ਚ ਡੁੱਬ ਜਾਣ।
ਹੁਣ ਬੰਦ ਕਰ
ਅਤੇ ਚੱਲਦੀਆਂ ਸੋਹਣੀਆਂ ਲੱਗਦੀਆਂ, ਦੇਖੋ ਕਿਵੇਂ ਚੱਲਦੀ ਹੈ, ਸੋਹਣੀ ਲੱਗਦੀ ਹੈ। ਅਤੇ ਸੋਹਣੀ ਚੱਲਦੀ ਜਿੰਨੀ ਸੋਹਣੀ ਲੱਗਦੀ ਹੈ ਅਤੇ ਸੁੱਤੇ ਸੋਹਣੇ ਉੱਤੇ ਫਿਰ ਪੈਸੇ ਵੀ ਲਵਾਉਂਦੀ ਹੈ ਬਾਅਦ ਵਿੱਚ। ਅਤੇ ਆਪਣੀ ਪਾਣੀ ਵਾਲੀ ਮੋਟਰ ਜਿਹੜੀ ਆ ਸਪਲਾਈ ਵਾਲੀ ਪਾਈਪ ਪਾ ਕੇ ਇੱਥੇ ਕੱਢੀ ਹੈ। ਪਹਿਲਾਂ ਆਪਣੀ ਪੁਰਾਣੀ ਮੋਟਰ ਇੱਥੇ ਹੁੰਦੀ ਸੀ ਪਰਲੇ ਪਾਸੇ, ਅਤੇ ਕਦੇ ਦਾ ਆਪਣਾ ਲਾ ਦਿੰਦੇ ਹਾਂ ਪਾਈਪ ਬੈਂਟ 'ਤੇ ਚਲਾ ਦਿੰਦੇ ਹਾਂ, ਇੱਧਰਲੇ ਪਾਸੇ ਬੈਂਟ 'ਤੇ ਚੱਲ ਪੈਂਦੀ ਆ ਸਿੱਧੀ ਖਾਲੇ ਦੇ ਵਿੱਚ, ਦੂਜੇ ਪਾਸੇ ਵੀ ਚਲਾ ਦਿੰਦੇ ਹਾਂ ਪਾਈਪ ਵੱਡੀ ਲਾ ਕੇ, ਚੱਲਦੀਆਂ ਵਾ, ਸੋਹਣੀਆਂ ਲੱਗਦੀਆਂ ਅਤੇ ਪੈਸੇ ਲਾਉਂਦੇ ਪੈਸੇ ਵੀ ਸੋਹਣੇ ਲੱਗਦੇ ਫਿਰ।